भारत माता की जय। ਜੋ ਬੋਲੇ ਸੋ ਨਿਹਾਲ। भारत माता की जय। ਜੋ ਬੋਲੇ ਸੋ ਨਿਹਾਲ।
ਵੀ ਬੇਅਦਬੀ ਦਾ ਕੇਸ ਰਾਜਪੁਰੇ 'ਚ ਸਾਹਮਣੇ ਆਇਆ 1.5-2 ਸਾਲ ਤੋਂ, ਜਦੋਂ ਦੀ ਇਹ ਸਰਕਾਰ ਬਣੀ ਹੈ, ਚਾਹੇ ਉਹ ਪੁਰਾਣੇ ਰਾਜਪੁਰੇ ਸ਼ਿਵਲਿੰਗ ਚੱਕ ਕੇ ਪਤਾ ਨਹੀਂ ਨਹਿਰ 'ਚ ਸਿੱਟ ਕੇ ਆਇਆ ਪ੍ਰਸ਼ਾਸਨ, ਚਾਹੇ ਉਹ ਅਰਜਨ ਦੇਵ ਕਲੋਨੀ 'ਚ ਮੰਦਰ ਤੋੜਿਆ ਗਿਆ, ਮੂਰਤੀਆਂ ਤੋੜੀ ਗਈਆਂ, ਕੋਈ ਕਾਰਵਾਈ ਨਹੀਂ ਹੋਈ। ਤੇ ਤੀਸਰੀ ਕਾਰਵਾਈ ਇਹ ਜਿਹੜੀ ਹੋਈ, ਇਸ ਕਰਕੇ ਸਾਨੂੰ ਸਟੈਂਡ ਲੈਣਾ ਪਿਆ ਵੀ ਇਹ ਜਦੋਂ ਵੀ ਕੋਈ ਬੇਅਦਬੀ ਹੁੰਦੀ ਹੈ, ਸਰਕਾਰ ਵੱਲੋਂ ਹੀ ਹੁੰਦੀ ਹੈ। ਹੁਣ ਸਾਰਿਆਂ ਨੇ ਬੈਠ ਕੇ ਸਾਰਿਆਂ ਦੇ ਸਾਹਮਣੇ ਇਹ ਫੈਸਲਾ ਹੋਇਆ, ਇਹ ਜਿਹੜੀ ਜਗ੍ਹਾ ਮੰਦਰ ਵਾਸਤੇ ਕਾਗਜ਼ਾਂ 'ਚ ਅਲਾਟਮੈਂਟ ਨਹੀਂ ਹੈ ਇਸ ਜਗ੍ਹਾ ਦੀ। 60 ਸਾਲ ਤੋਂ ਇੱਥੇ ਮੰਦਰ ਬਣਿਆ ਹੋਇਆ, ਇਹ ਵੀ ਗੱਲ ਸੱਚ ਹੈ, ਸਾਰਿਆਂ ਨੂੰ ਪਤਾ ਇਸ ਗੱਲ ਦਾ। ਤੇ ਇਹ ਅਲਾਟਮੈਂਟ ਕਰਾ ਕੇ ਦੇਣਗੇ ਇਸ ਜਗ੍ਹਾ ਨੂੰ। ਤੇ ਮੌਕੇ ਤੇ ਜਿਹੜੀ ਟੁੱਟ ਭੱਜ ਹੋਈ ਹੈ, ਜੋ ਵੀ ਹੋਇਆ, ਉੱਥੇ ਅਸੀਂ ਆਪ ਦਾ ਭਗਵਾਨ ਸ਼ਿਵ ਦਾ ਜਿਹੜਾ ਸ਼ਿਵਲਿੰਗ ਹੈ, ਵਿਧੀ ਵਿਧਾਨ ਨਾਲ ਭੰਡਾਰਾ ਕਰਕੇ ਪੰਡਤ ਬੁਲਾ ਕੇ ਸਥਾਪਿਤ ਕਰਾਂਗੇ। ਤੇ ਇਹ ਗੱਲ ਸਾਹਮਣੇ ਆਈ ਹੈ ਕਿਉਂਕਿ ਆਹ ਮਹੱਲੇ ਦੇ ਲੋਕ ਵੀ ਬੈਠੇ ਸੀ, ਉਹਨਾਂ ਨੇ ਕਿਹਾ ਅਸੀਂ ਤਾਂ ਸਿਰਫ ਜਿਹੜੀ ਨਵੀਂ ਉਸਾਰੀ ਹੋਈ ਹੈ ਉਹ ਅਸੀਂ ਤੋੜੀ ਨਹੀਂ ਹੈ, ਅਸੀਂ ਸਿਰਫ ਆ ਕੇ ਜਿਹੜੇ ਇੱਥੇ ਮਿਸਤਰੀ ਲੱਗੇ ਹੋਏ ਸੀ ਉਹਨਾਂ ਨੂੰ ਕਿਹਾ ਸੀ ਵੀ ਤੁਹਾਡੇ ਤੇ ਕਾਰਵਾਈ ਹੋਊਗੀ, ਇਹ ਐਨਕਰੋਚਮੈਂਟ ਹੋ ਰਹੀ ਹੈ, ਇਹ ਜਗ੍ਹਾ ਕਿਸੇ ਦੀ ਅਲਾਟਮੈਂਟ ਨਹੀਂ ਹੈ। ਤਾਂ ਉਹ ਉੱਥੇ ਮਿਸਤਰੀਆਂ ਨੇ ਹੀ ਜਿਹੜੀ ਜਗ੍ਹਾ ਹੈ ਢਾਈ ਹੈ ਜਾਂ ਉਹਨਾਂ ਦੇ ਬੰਦੇ ਨੇ ਢਾਈ ਹੈ, ਉਹ ਗੱਲ ਸਾਹਮਣੇ ਆ ਚੁੱਕੀ ਹੈ। ਕਿਸੇ ਕੋਲ ਜਵਾਬ ਨਹੀਂ ਸੀ ਇਸ ਗੱਲ ਦਾ, ਪਰ ਅੱਗੇ ਵਾਸਤੇ ਉਸ ਨੂੰ ਕੋਈ ਛੇੜੇਗਾ ਨਹੀਂ। ਇਹ ਜਗ੍ਹਾ ਅਲਾਟਮੈਂਟ ਹੋ ਕੇ ਉੱਥੇ ਐਜ਼ it is ਮੰਦਰ ਰਹੂਗਾ। ਭਗਵਾਨ ਸ਼ਿਵ ਦੀ ਜਿਸ ਤਰ੍ਹਾਂ ਪਹਿਲਾਂ ਪੂਜਾ ਹੁੰਦੀ ਰਹੀ ਹੈ, ਹੁੰਦੀ ਰਹੂਗੀ। ਨਕਸ਼ੇ ਦੇ ਅੰਦਰ ਉੱਥੇ ਇਹਨਾਂ ਨੇ ਪਾਸ ਕਰਿਆ ਸੀ, ਉੱਥੇ ਬਾਥਰੂਮ ਬਣਾਉਣ ਵਾਸਤੇ। ਉਹ ਵੀ ਕਹਿੰਦੇ ਅਸੀਂ ਲਿਖ ਕੇ ਭੇਜ ਰਹੇ ਹਾਂ ਵੀ ਇਹਨੂੰ ਕੈਂਸਲ ਕਰਿਆ ਜਾਵੇ, ਇੱਥੇ ਕੋਈ ਬਾਥਰੂਮ ਨਹੀਂ ਇਹ ਸਾਡੇ ਤੋਂ ਇੱਕ ਹਫ਼ਤੇ 'ਚ ਸਾਨੂੰ ਇਹ ਇੱਥੇ ਦੀ ਰਿਪੋਰਟ ਬਣਾ ਕੇ ਜਿਹੜੀ ਭੇਜਣਗੇ ਉਹ ਦੇਣਗੇ।
ਤੇ ਕਿੰਨੇ ਦਿਨ ਦਾ ਟਾਈਮ ਦਿੱਤਾ?
1-2 ਮਹੀਨਿਆਂ ਦੇ ਅੰਦਰ ਉਹ ਪਾਸ ਹੋ ਜਾਊਗਾ, ਪਰ ਰਿਪੋਰਟ ਇੱਕ ਮਹੀਨੇ 'ਚ ਬਣਾ ਕੇ ਭੇਜੀ ਜਾਊਗੀ ਪ੍ਰਸ਼ਾਸਨ ਵੱਲੋਂ।
ਤਦ ਤੱਕ ਪੂਜਾ ਪਾਠ ਜੋ ਹੈ ਉਦਾਂ ਹੀ ਚੱਲੇਗਾ?
ਉਹ ਚੱਲੇਗਾ। ਅਸੀਂ ਉੱਥੇ ਨਵਾਂ ਸ਼ਿਵਲਿੰਗ ਸਥਾਪਿਤ ਕਰਾਂਗੇ ਵਿਧੀ ਵਿਧਾਨ ਨਾਲ, ਤੇ ਮਹੱਲਾ ਸਾਰਾ ਸ਼ਹਿਰ ਨਿਵਾਸੀ ਜੋ ਵੀ ਜਾਂਦੇ ਆ ਉੱਥੇ ਇਸ ਤਰ੍ਹਾਂ ਹੀ ਪੂਜਾ ਕਰਦੇ ਰਹਿਣਗੇ।
ਅੱਜ ਐਸਡੀਐਮ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਉਹ ਜਿਹੜੀ ਮੰਦਰ ਜਗ੍ਹਾ ਹੈ ਕਸਤੂਰਬਾ ਆਸ਼ਰਮ ਦੇ ਵਿੱਚ, ਉਹ 8 ਦਿਨ ਦੇ ਅੰਦਰ ਅੰਦਰ ਅਗਲੇ ਬੁੱਧਵਾਰ ਤੱਕ ਇਹ ਸਾਰੀ ਪ੍ਰੋਸੀਡਿੰਗ ਬਣਾ ਕੇ ਮੁੱਖ ਮੰਤਰੀ ਸਾਹਿਬ ਕੋਲ, ਪੰਜਾਬ ਸਰਕਾਰ ਕੋਲ ਭੇਜ ਦੇਣਗੇ। ਉਹਦੀ ਕਾਪੀ ਵੀ ਸਾਨੂੰ ਬੁੱਧਵਾਰ ਤੱਕ ਦੇਣਗੇ। ਜੀ। ਤੇ 2 ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਜਗ੍ਹਾ ਹੈ ਮੰਦਰ ਦੇ ਨਾਂ ਕਰਕੇ ਇਹ ਸਾਨੂੰ ਕਾਪੀ ਮਿਲ ਜਾਏਗੀ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਤੇ ਅਸੀਂ ਉਹਨਾਂ ਨੂੰ ਇਹ ਕਿਹਾ ਹੈ ਵੀ ਰਾਜਪੁਰੇ 'ਚ ਇਹੋ ਜਿਹੀ ਘਟਨਾ ਦੁਬਾਰਾ ਨਾ ਹੋਵੇ। ਇਹ ਰਾਜਪੁਰੇ ਤੀਜੀ ਘਟਨਾ ਹੈਗੀ, ਕਿਉਂਕਿ ਰਾਜਪੁਰੇ 'ਚ ਇਹ ਸਮਝਦੇ ਆ ਇੱਥੇ ਸ਼ਰੀਫ ਲੋਕ ਹੈ, ਕੀ ਕਹਿਣਗੇ। ਪਰ ਅਸੀਂ ਅੱਜ ਧਰਨਾ ਵੀ ਲਾਇਆ ਇੱਥੇ, ਰੋਸ ਪ੍ਰਦਰਸ਼ਨ ਵੀ ਕੀਤਾ ਹੈ ਤੇ ਹਨੂਮਾਨ ਚਾਲੀਸਾ ਵੀ ਪੜ੍ਹਿਆ ਹੈ ਔਰ ਹਨੂਮਾਨ ਜੀ ਨੂੰ ਪ੍ਰਾਰਥਨਾ ਵੀ ਕੀਤੀ ਹੈ, ਪ੍ਰਸ਼ਾਸਨ ਦੇ ਵਿੱਚ ਜਾਂ ਸਰਕਾਰ ਦੇ ਵਿੱਚ ਕੋਈ ਅਗਰ ਗਲਤ ਅਨਸਰ ਹੈ ਜਿਹੜਾ ਸਨਾਤਨ ਨੂੰ, ਹਿੰਦੂ ਸਮਾਜ ਨੂੰ ਨੁਕਸਾਨ ਪਹੁੰਚਾਦਾ ਹੈ, ਮੈਂ ਭਗਵਾਨ ਨੂੰ ਪ੍ਰਾਰਥਨਾ ਕਰਾਂਗਾ ਜਾਂ ਤਾਂ ਉਹਨੂੰ ਸਤਬੁੱਧੀ ਦੇ ਜਾਂ ਆਪਣੇ ਚਰਨਾਂ 'ਚ ਬੁਲਾ ਲਵੇ। ਇੱਥੇ ਰਾਜਪੁਰੇ ਧਰਤੀ ਤੇ ਉਸ ਬੰਦੇ ਦੀ ਲੋੜ ਨਹੀਂ ਹੈ। ਰਾਜਪੁਰੇ ਸ਼ਾਂਤੀਪ੍ਰਿਯ ਲੋਕ ਰਹਿੰਦੇ ਨੇ ਔਰ ਮੈਂ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਹੈ ਕਿ ਇੱਥੇ ਪੈਟਰੋਲਿੰਗ ਵਧਾਓ, ਬਾਹਰ ਤੋਂ ਬਹੁਤ ਲੋਕ ਆ ਰਹੇ ਨੇ, ਅਣਪਛਾਤੇ ਲੋਕ ਆ ਰਹੇ ਨੇ, ਰੋਜ਼ ਘਟਨਾਵਾਂ ਹੋ ਰਹੀਆਂ। ਸਾਨੂੰ ਐਸਡੀਐਮ ਸਾਹਿਬ ਨੇ ਇਹ ਵੀ ਆਸ਼ਵਾਸਨ ਦਿੱਤਾ ਹੈ, ਪੈਟਰੋਲਿੰਗ ਵੀ ਵਧੇਗੀ ਔਰ ਜਿਹੜੇ ਅਣਪਛਾਤੇ ਲੋਕ ਨੇ ਉਹਨਾਂ ਦੀ ਪਹਿਚਾਣ ਵੀ ਹੋਏਗੀ ਤੇ ਬੁੱਧਵਾਰ ਤੱਕ ਸਾਨੂੰ ਕਾਪੀ ਇਹਦੀ ਮਿਲ ਜਾਏਗੀ ਜਿਹੜੀ ਰਿਪੋਰਟ ਉੱਪਰ ਭੇਜਾਂਗੇ।
ਜਿਹੜਾ ਮੰਦਿਰ ਦੇ ਬਾਰੇ ਅੱਜ ਇਕੱਠੇ ਹੋਏ ਸੀ ਸਾਰੇ, ਇਹਨਾਂ ਨੇ ਆਪਣਾ ਮਤਾ ਪਾ ਕੇ ਐਸਡੀਐਮ ਸਾਹਿਬ ਨੂੰ ਦਿੱਤਾ ਵੀ ਜਿਹੜਾ ਸਾਡਾ ਮੰਦਿਰ ਇੱਥੇ ਬਹੁਤ ਪੁਰਾਣਾ ਸੀ। ਐਸਡੀਐਮ ਸਾਹਿਬ ਨੇ ਨਕਸ਼ੇ ਦੇ ਅਨੁਸਾਰ ਜੋ ਵੀ ਹੋਏਗਾ ਕਰਕੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਤੁਸੀਂ ਸਾਨੂੰ ਐਪਲੀਕੇਸ਼ਨ ਦਿਓ ਤੇ ਅਸੀਂ ਤੁਹਾਨੂੰ ਡੀਸੀ ਸਾਹਿਬ ਤੋਂ ਮਾਰਕ ਕਰਾ ਕੇ ਤੇ ਸੀਐਮ ਸਾਹਿਬ ਦੇ ਜਿਹੜੇ ਹੈੱਡ ਨੇ ਪੈਪਸੂ ਡਿਵੈਲਪਮੈਂਟ ਬੋਰਡ ਦੇ, ਉਹਨਾਂ ਤੋਂ ਤੁਹਾਨੂੰ ਪਾਸ ਕਰਾ ਕੇ ਤੁਹਾਡੇ ਨਾਂ ਪੱਕਾ ਕਰ
ਸਰ, ਇਹਦੇ 'ਚ ਕਿਹਦਾ ਰੋਲ ਜ਼ਿਆਦਾ ਰਿਹਾ, ਧਰਨੇ ਦਾ ਕਿ ਪ੍ਰਸ਼ਾਸਨ ਦਾ?
ਆਹ ਸਾਰਾ ਰਲ ਮਿਲ ਕੇ ਹੀ ਹੋਇਆ, ਇਸ 'ਚ ਕੋਈ ਉਹ ਨਹੀਂ ਹੈਗਾ ਇਹੋ ਜਿਹਾ। ਸਾਰਾ ਸ਼ਹਿਰ ਹੈ, ਸਾਰੇ ਸ਼ਹਿਰ ਨੇ ਇਕੱਠਾ ਰਹਿਣਾ। ਇਸ 'ਚ ਕੋਈ ਉਹ ਨਹੀਂ ਕਰਨਾ ਬਿਲਕੁਲ ਵੀ, ਪੱਤਰਕਾਰਤਾ ਜਾਂ ਕੋਈ ਉਹ ਨਹੀਂ, ਇਹ ਸਾਰਾ ਸ਼ਹਿਰ ਇਕੱਠਾ ਹੈ, ਇਕੱਠੇ ਰਹਿ ਕੇ ਉਹ ਆਪਾਂ ਇਹਨੂੰ ਰੱਖਣਾ।